ਹਾਏ ਰੱਬਾ, ਇੰਨੀ ਗਰਮੀ ਆ, ਬੁਰਾ ਹਾਲ ਆ। ਹਾਏ ਹਾਏ, ਗਰਮੀ ਇੰਨੀ ਆ ਨਾ, ਧਰਮ ਨਾਲ ਬੁਰਾ ਹੀ ਹਾਲ ਆ। ਮੈਂ ਤੇ ਕਹਿੰਨੀ ਆ ਵੀ ਨਾ ਅਸੀਂ ਕਿਸੇ ਦੇ ਘਰ ਜਾਈਏ ਤੇ ਨਾ ਕੋਈ ਸਾਡੇ ਘਰ ਆਵੇ। ਬੜਾ ਬੁਰਾ ਹਾਲ ਹੁੰਦਾ ਰੋਟੀਆਂ ਬਣਾ ਕੇ। ਆ ਪਿਛਲੇ ਹਫਤੇ ਤੁਹਾਡੀ ਭੈਣ ਆਈ ਆ, ਰੋਟੀਆਂ ਬਣਾ ਬਣਾ ਕੇ ਮੇਰੀ ਤੇ ਧਰਮ ਨਾਲ ਮੱਤ ਵੱਜ ਗਈ ਆ।
ਵੇਖ ਮੇਰੀ ਭੈਣ ਇਹਨੂੰ ਕਿੱਦਾਂ ਚੁੱਭਦੀ ਆ। ਤੇਰੀ ਭੈਣ ਏ, ਤੇਰੀ ਨੀ ਕੋਈ ਲੱਗਦੀ?
ਲੱਗਦੀ ਤੇ ਹੈ ਵਾ।
ਚੱਲ ਤੈਨੂੰ ਜ਼ਿਆਦਾ ਗਰਮੀ ਲੱਗਣ ਡਈ ਆ ਨਾ, ਤੇ ਮੇਰੀ ਗੱਲ ਸੁਣ, ਆ ਘੜੀ ਬਹਿ ਜਾ ਏਸੀ ਗਾੜੀ, ਆਰਾਮ ਕਰ ਲਾ, ਸਾਰੇ ਸੁੱਖ ਦਿੱਤੇ ਆ ਤੈਨੂੰ।
ਉਹ ਆਰਾਮ ਕਾਹਦਾ ਕਰਨਾ ਵਾ, ਮੈਂ ਸੋਚਣ ਡਈ ਆ ਸਬਜ਼ੀ ਰੱਖੀ ਆ, ਇੱਕੋ ਵਾਰ ਰੋਟੀਆਂ ਬਣਾ ਕੇ ਹੁਣ ਕੰਮ ਨਿਬੇੜ ਆਵਾਂ, ਫੇਰ ਹੀ ਬਹੂੰਗੀ ਆ ਕੇ।
ਜਾ ਫਿਰ, ਮੈਂ ਘੜੀ ਲੰਮੇ ਪੈਣਾ।
ਹਾਏ ਰੱਬਾ, ਹਾਏ ਹਾਏ, ਗਰਮੀ 'ਚ ਕੰਮ ਕਰਨਾ ਵੀ ਕਿਹੜਾ ਸੌਖਾ ਆ ਧਰਮ ਨਾਲ, ਬੜੀ ਗਰਮੀ ਆ। ਫੋਨ ਵੀਰ ਦਾ, ਐ ਵਾਲੇ ਫੋਨ। ਹੈਲੋ, ਹਾਂ ਵੀਰ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਆ? ਛੁੱਟੀ ਆਇਆ? ਅੱਛਾ, ਮੇਰੇ ਕੋਲ ਆ ਰਿਹਾ? ਹਾਏ ਮਾਂ ਸਦਕੇ, ਧਰਮ ਨਾ ਮੇਰੇ ਤੇ ਕੋਠੇ ਤੇ ਸਵੇਰ ਦਾ ਕਾਂ ਬੋਲਣ ਡਿਆ ਸੀ। ਮੈਨੂੰ ਅੱਜ ਲੱਗਣ ਹੀ ਡਿਆ ਸੀ ਕਿ ਮੇਰੇ ਪੇਕਿਆਂ ਤੋਂ ਕੋਈ ਪ੍ਰਾਹੁਣਾ ਆਊਗਾ। ਸਾਰੇ ਆਓਗੇ ਨਾ? ਬੱਚੇ ਵੀ ਲੈ ਕੇ ਆਵੀਂ ਨਾਲ। ਹਾਏ, ਸਾਲ ਬਾਅਦ ਮੇਰੇ ਕੋਲ ਆਉਣਾ ਵਾ। ਸ਼ਾਮਾਂ ਨੂੰ? ਹਾਂ ਚੱਲ ਠੀਕ ਆ, ਟਾਈਮ ਨਾਲ ਆ ਜਿਓ, ਫਿਰ ਹਨੇਰਾ ਨਾ ਕਰਿਓ। ਹਾਂ ਆ ਜਿਓ, ਆ ਜਿਓ, ਆ ਜਿਓ ਤੁਸੀਂ, ਮੈਂ ਦੱਸਦੀ ਆ ਇਹਨਾਂ ਨੂੰ। ਚੱਲ ਠੀਕ ਆ, ਆਇਓ, ਠੀਕ ਆ। ਬਾਹਰ ਦੱਸਾਂ ਇਹਨਾਂ ਨੂੰ ਮੇਰਾ ਵੀਰ ਆ ਰਿਹਾ, ਮੈਨੂੰ ਤਾਂ ਖੁਸ਼ੀ ਬੜੀ ਆ। ਉਹ ਬੋਲਦੇ ਨਹੀਂ, ਬੋਲਦੇ ਨਹੀਂ, ਬੋਲਦੇ ਨਹੀਂ, ਬੋਲਦੇ ਨਹੀਂ।
ਕੀ ਬੋਲਦੇ ਨਹੀਂ, ਬੋਲਦੇ ਨਹੀਂ? ਜਦੋਂ ਬੋਲਦਾ ਉਦੋਂ ਮੇਰੀ ਬੋਲਤੀ ਬੰਦ ਕਰਾ ਦਿੰਦੀ ਆ, ਸਾਰਾ ਦਿਨ ਲਾਈ ਰੱਖਦੀ, ਸੁਣਦੇ ਹੋ, ਸੁਣਦੇ ਹੋ? ਨਹੀਂ, ਮੈਂ ਬੋਲਾਂ ਵਾਂ, ਮੈਂ ਨਹੀਂ ਸੁਣਦਾ। ਹਾਂ ਦੱਸ ਕੀ ਗੱਲ ਆ?
ਕੀ ਰੌਲੀ ਪਾਈ ਆ? ਜਦੋਂ ਦੇ ਪੈਨਸ਼ਨ ਆਏ ਆ ਸਾਰਾ ਦਿਨ ਏਸੀ ਲਾ ਕੇ ਲੰਮੇ ਪਏ ਰਹਿੰਦੇ ਆ। ਮੈਂ ਤੇ ਤੁਹਾਨੂੰ ਦੱਸਣ ਆਈ ਆ, ਮੇਰਾ ਵੀਰ ਆ ਰਿਹਾ ਵਾ ਅੱਜ। ਮੈਂ ਦੱਸਦੀ ਆ ਤੁਹਾਨੂੰ, ਬਾਜ਼ਾਰ ਜਾਣਾ ਵਾ, ਬਈ ਕੇ ਦੱਸਦੀ ਕੀ ਕੁਛ ਲੈ ਕੇ ਆਉਣਾ ਵਾ। ਜਿੰਨੀ ਦੇਰ ਦੱਸੋ ਨਾ ਉਨੀ ਦੇਰ ਕੁਛ ਆਉਣਾ ਨਹੀਂ। ਹਾਂ
ਹਜੇ ਹੁਣੇ ਤੇ ਤੂੰ ਕਹਿਣ ਡਈ ਹਾਂ ਨਾ ਸਾਡੇ ਕੋਲ ਗਰਮੀ 'ਚ ਕੋ ਆਵੇ ਤੇ ਨਾ ਹੀ ਕਿਸੇ ਦੇ ਜਾਈਏ, ਮੇਰੇ ਕੋਲ ਨਹੀਂ ਰੋਟੀਆਂ ਪੱਕਦੀਆਂ।
ਨਹੀਂ ਹੋ ਗਏ ਜੇ ਸ਼ੁਰੂ?
ਅਜੇ ਤੇ ਉਹ ਆਇਆ ਨਹੀਂ ਤੇ ਤੁਸੀਂ ਪਹਿਲਾਂ ਹੀ ਸ਼ੁਰੂ ਹੋ ਗਏ ਜੋ।
ਆ ਮੇਰੀ ਭੈਣ ਜਦੋਂ ਗਈ, ਉਹਨੂੰ ਤਾਂ ਕਿੰਨੀਆਂ ਗੱਲਾਂ ਸੁਣਾ ਦਿੱਤੀਆਂ ਤੂੰ।
ਨਹੀਂ, ਮੇਰੇ ਵੀਰ ਨੇ ਤੇ ਸਾਲ ਬਾਅਦ ਆਉਣਾ, ਤੁਹਾਡੀ ਭੈਣ ਤੇ ਤੀਜੇ ਦਿਨ ਇੱਥੋਂ ਆ ਜਾਂਦੀ ਆ।
ਅੱਛਾ, ਇੱਥੋਂ ਆ ਜਾਂਦੀ ਉਹ ਵਿਹਲੀ ਹੈ ਨਾ, ਤੂੰ ਵੀ ਤਾਂ ਉਹਦੇ ਘਰ ਜਾ ਕੇ ਮੰਜੀ ਤੇ ਬਹਿ ਕੇ ਰੋਟੀਆਂ ਖਾ ਕੇ ਆਉਂਦੀ ਹੈ ਨਾ। ਉਹ ਵਿਚਾਰੀ ਕਿੱਦਾਂ ਰੋਟੀਆਂ ਬਣਾ ਕੇ ਤੈਨੂੰ ਨਹੀਂ ਖਵਾਉਂਦੀ ਰੋਟੀਆਂ?
ਉਹ ਚੱਲ ਚੱਲ ਛੱਡ ਹੁਣ, ਪੱਧਰ ਕਿੱਦਣ ਦੀਆਂ ਗੱਲਾਂ ਕਿੱਧਰ ਨੂੰ ਲੈ ਤੁਰਿਆ। ਮੈਨੂੰ ਆਪਣੇ ਵੀਰ ਦੀ ਖੁਸ਼ੀ ਬੜੀ ਆ, ਮੈਂ ਤੇ ਖੁਸ਼ੀ ਖੁਸ਼ੀ ਦੱਸਣਾ ਹੀ ਆ, ਤੁਸੀਂ ਤਾਂ ਗੱਲ ਹੀ ਹੋਰ ਪਾਸੇ ਲੈ ਗਏ ਜੋ।
ਉਹ ਚੱਲ ਛੱਡ, ਮੈਂ ਘੜੀ ਆਰਾਮ ਕਰਨ ਲੱਗਾ।
ਉਹ ਨਹੀਂ ਨਹੀਂ, ਆਰਾਮ ਨਹੀਂ ਕਰਨਾ, ਇੱਕ ਵੱਜ ਚੱਲਿਆ ਵਾ ਤੇ ਸ਼ਾਮਾਂ ਪੈ ਚੱਲੀ।
ਹਾਂ।
ਮੈਂ ਕਿਹਾ ਸ਼ਾਮਾਂ ਨੂੰ ਟਾਈਮ ਨਾਲ ਹੀ ਆ ਜਾਓ, ਹਨੇਰੇ ਤੋਂ ਪਹਿਲਾਂ ਪਹਿਲਾਂ। ਏਦਾਂ ਕਰੋ, ਤੁਸੀਂ ਜਾ ਕੇ ਇੱਕ ਤੇ ਚਾਹ ਪਾਣੀ ਦਾ ਸਮਾਨ ਤੇ ਦੂਜਾ ਦ- ਖਾ ਰੋਟੀ ਦਾ ਵੀ ਸਾਰਾ ਕੁਝ, ਕੋਲਡ ਡਰਿੰਕ ਵਗੈਰਾ, ਬਰਫੀ, ਗੁਲਾਬ ਜਾਮਨ ਨੂੰ ਚੀਜ਼ਾਂ ਲੈ ਕੇ ਆਓ, ਸਮੋਸੇ ਸਮਾਸੇ।
ਅੱਛਾ, ਮੈਂ ਕੋਲਡ ਡਰਿੰਕ ਲੈ ਕੇ ਆਵਾਂ? ਕੱਲ ਜਦੋਂ ਮੇਰੀ ਭੈਣ ਅਜੇ ਗਈ ਆ, ਮੈਂ ਕਿਹਾ ਕੋਲਡ ਡਰਿੰਕ ਲੈ ਆਵਾਂ, ਤੇ ਕਹਿੰਦੀ ਨਹੀਂ ਨਹੀਂ ਨਹੀਂ, ਤੁਸੀਂ ਵੇਂਦੇ ਨਹੀਂ ਨੈਟ, YouTube ਨਹੀਂ ਵੇਂਦੇ, ਉਹਦੇ ਤੇ ਕੈਮੀਕਲ ਹੁੰਦਾ।
ਆਹੋ।
ਤੇ ਹੁਣ ਉਹਨੂੰ ਕਹਿੰਦੀ ਸਾਡੇ ਨਿੰਬੂ ਲੱਗੇ ਆ, ਨਿੰਬੂ ਪਾਣੀ ਬਣਾ ਲੈਣੀ ਹੈ, ਤੇ ਤੂੰ ਵੀ ਨਿੰਬੂ ਪਾਣੀ ਬਣਾ ਲਈ ਹੈ।
ਉਹ ਨਹੀਂ ਨਹੀਂ, ਇਹੋ ਜੀ ਗੱਲ ਨਹੀਂ, ਉਹ ਕੋਲਡ ਡਰਿੰਕ ਹੁੰਦਾ ਵਾ, ਪਰ ਉਹਨਾਂ ਵਿਚਾਰਿਆਂ ਨੇ ਇੰਨੇ ਚਿਰ ਬਾਅਦ ਆਉਣਾ, ਨਾਲੇ ਉਹ ਥੋੜੀ ਰੋਜ਼ ਪੀਣ ਡਏ ਆ, ਕਦੀ ਤੇ ਕਦਾਈ ਕਿਤੇ ਇੱਕ ਦਿਨ ਕੋਲਡ ਡਰਿੰਕ ਪੀਣਾ ਹੁੰਦਾ ਵਾ।
ਆਹ, ਉਹ ਬੜੇ ਭੁੱਖੇ ਆ ਨਾ, ਕਦੀ ਵੇਖਿਆ ਨਹੀਂ ਉਹਨਾਂ ਨੇ। ਤੇ ਬਰਫੀ ਵੱਲੋਂ ਵੀ ਕਹਿੰਦੀ ਹੈ ਵੀ ਬਰਫੀ ਨਹੀਂ, ਉਹਨਾਂ 'ਚ ਸ਼ੂਗਰ ਹੁੰਦੀ ਆ, ਨਕਲੀ ਬਰਫੀ ਹੁੰਦੀ ਆ, ਨਕਲੀ ਮਠਿਆਈ ਹੁੰਦੀ ਆ।
ਕੀ
ਤੇ ਮੇਰੀ ਭੈਣ ਨੂੰ ਤਾਂ ਉੱਥੇ ਫੁੱਲਵੜੀਆਂ ਜੀਆਂ ਕੱਢ ਕੇ ਘਰ ਦੀਆਂ ਤੇ ਤੂੰ ਚਾਹ ਪਿਆਤੀ। ਹੁਣ ਕਹਿੰਦੀ ਬਰਫੀ ਲਿਆ, ਉਹ ਕਹਿੰਦੀ ਕੋਲਡ ਡਰਿੰਕ ਲਿਆ, ਮੇਰੇ ਕੋਲ ਨਹੀਂ ਜਾਇਆ ਜਾਂਦਾ। ਮੈਂ
ਫੁੱਲ ਵੜੀਆਂ ਪਤਾ ਕਿੰਨੀਆਂ ਚੰਗੀਆਂ ਵਾ, ਤਾਕਤ ਵਾਲੀਆਂ।
ਹੂੰ
ਮੈਂ ਤੇ ਤਾਕਤ ਦੀਆਂ ਚੀਜ਼ਾਂ ਖਵਾਉਂਦੀ ਆ। ਤੇ ਰਹੀ ਗੱਲ ਬਰਫੀ ਦੇ ਮਿਲਾਵਟ ਹੁੰਦੀ, ਉਹ ਜਿਹੜੇ ਹੈਗੇ ਨਾ ਬੁਰ ਸਾਹਿਬ ਲਾਗੇ, ਉਹ ਬੜੀ ਵਧੀਆ ਬਰਫੀ ਬਣਾਉਂਦੇ ਫਰੈਸ਼, ਨਾਲੇ ਮਿਲਾਵਟੀ ਬਰਫੀ ਨਹੀਂ ਹੁੰਦੀ ਉਹਨਾਂ ਦੀ, ਪਿਓਰ ਦੀ ਬਰਫੀ ਆ।
ਅੱਛਾ, ਤੇ ਉਦੋਂ ਨਹੀਂ ਚੇਤੇ ਆਇਆ ਜਿੱਦਣ ਮੇਰੀ ਭੈਣ ਆਈ ਸੀ?
ਨਹੀਂ, ਉਦੋਂ ਤੇ ਮੇਰੇ ਦਿਮਾਗ 'ਚ ਹੀ ਨਹੀਂ ਆਇਆ। ਇੱਕ ਤੇ ਗਰਮੀ ਸਿਰ ਨੂੰ ਬੜੀ ਚੜ ਜਾਂਦੀ ਆ, ਤੇ ਕੀ ਕਰਾਂ।
ਆਹੋ, ਜਦੋਂ ਸਾਡੇ ਇੱਧਰ ਆਉਂਦੇ ਆ ਨਾ ਮੇਰੇ ਰਿਸ਼ਤੇਦਾਰ, ਉਦੋਂ ਤੇਰੇ ਸਿਰ ਨੂੰ ਗਰਮੀ ਚੜ੍ਹਦੀ ਹੈ, ਉਦੋਂ ਨਹੀਂ ਤੈਨੂੰ ਚੇਤਾ ਆਉਂਦਾ। ਅੱਜ ਤੇ ਤੇਰਾ ਦਿਮਾਗ ਕੰਪਿਊਟਰ ਵਾਂਗੂ ਟਿਊ ਟਿਊ ਕਰਨ ਲੱਗ ਪਿਆ, ਮੇਰਾ ਵੀਰ ਆ ਰਿਹਾ, ਮੇਰਾ ਵੀਰ ਆ ਰਿਹਾ।
ਨਹੀਂ ਲਾ ਲਈਏ ਫਿਰ, ਲਾ ਲਓ ਪਹਿਲਾਂ।
ਉਹ ਮੈਂ ਨਹੀਂ ਲੜਨਾ ਬਾਬਾ ਤੇਰੇ ਨਾਲ, ਤੇਰੇ ਨਾਲ ਲੜ ਕੇ ਮੈਂ ਕੀ ਕਰਨਾ? ਲੈ ਉਹਨਾਂ ਚਾਹ ਤੇ ਰੋਟੀ ਰਾਟੀ ਇੱਥੋਂ ਭਿੰਡੀਆਂ ਭੁੰਡੀਆਂ ਹੁਣ ਬਣਾ ਨਹੀਂ ਰਾਤ ਨੂੰ।
ਨਹੀਂ, ਭਿੰਡੀਆਂ ਕਿਉਂ ਬਣਾ ਲਈ?
ਕਿਉਂ?
ਕਿਉਂ ਭਿੰਡੀਆਂ ਬਣਾ ਲਈ? ਮੇਰੀ ਗੱਲ ਸੁਣ ਲਓ, ਦੋ ਕਿਲੋ ਬੱਕਰੇ ਦਾ ਮੀਟ ਲੈ ਆਇਓ ਤੇ ਨਾਲੇ ਚਾਹੀਦੀ ਆ ਬੋਤਲ, ਉਹ ਵੀ ਵਧੀਆ ਬ੍ਰਾਂਡਡ ਬੋਤਲ ਲੈ ਕੇ ਆਇਓ।
ਅੱਛਾ, ਉਹ ਤੇਰਾ ਦਿਮਾਗ ਖਰਾਬ ਆ, ਤੈਨੂੰ ਪਤਾ ਨਹੀਂ ਮੈਂ ਸ਼ਰਾਬ ਤੇ ਮੀਟ ਸਾਰਾ ਕੁਝ ਛੱਡਿਆ, ਮੈਂ ਤੇ ਹੁਣ ਬਿਲਕੁਲ ਵੈਸ਼ਨੋ ਹੋ ਗਿਆ। ਮੈਂ ਪਹਿਲਾਂ ਹੀ ਤੈਨੂੰ ਕਹਿ ਤਾ ਸੀ, ਨਾ ਮੈਂ ਖਾਣਾ ਤੇ ਨਾ ਮੈਂ ਕਿਸੇ ਨੂੰ ਖਵਾਉਣਾ।
ਉਹ ਚੱਲ ਛੱਡ ਦਿਓ, ਮੈਂ ਕਿਹੜਾ ਕਹਿਣ ਡਈ ਤੁਹਾਨੂੰ ਫੜ ਕੇ ਰੱਖਣੀ ਆ। ਅੱਜ ਦੀ ਦਿਹਾੜੀ ਖਾ ਪੀ ਲਿਓ, ਮੇਰੇ ਵੀਰ ਨੇ ਆਉਣਾ ਵਾ, ਉਹ ਕੱਲਾ ਥੋੜੀ ਖਾਓ ਪੀਊਗਾ। ਤੇ ਕੱਲ ਛੱਡ ਦਿਓ ਤੁਸੀਂ, ਫੇਰ ਫੇਰ ਕੀ ਆ, ਫੇਰ ਛੁੱਟ ਜਾਣੀ ਗੱਲ।
ਅੱਛਾ, ਕੱਲ ਫੇਰ ਛੁੱਟ ਜਾਣੀ ਤੇ ਮੈਂ ਅੱਜ ਪੀ ਲਾਂ?
ਆਹੋ। ਆਹੋ, ਅੱਜ ਖਾ ਪੀ ਲਿਓ, ਉਹ ਕੋਈ ਗੱਲ ਨਹੀਂ ਆ, ਡੱਫ ਲਿਓ ਚੰਗੀ ਤਰ੍ਹਾਂ, ਰੱਜ ਲਿਓ। ਸਵੇਰੇ ਮੈਂ ਨਿੰਬੂ ਬਥੇਰੇ ਲੱਗੇ ਆਪਣੇ, ਪਿਆ ਪਿਆ ਕੇ ਤੁਹਾਡਾ ਨਸ਼ਾ ਠੀਕ ਕਰ ਦੂੰਗੀ ਮੈਂ।
ਅੱਛਾ, ਅੱਜ ਮੈਂ ਡੱਫ ਲਾਂ ਤੇ ਜਿੱਦਣ ਸਾਡਾ ਪ੍ਰਾਹੁਣਾ ਆਇਆ ਸੀ, ਮੈਂ ਉਹਨੂੰ ਘੁੱਟ ਪਿਆ ਦਈਏ, ਚੱਲ ਮੈਂ ਨਹੀਂ ਪੀਂਦਾ ਇਹਨੂੰ ਪਿਆ ਦਈਏ, ਤੇ ਉਦਣ ਤੇ ਤੈਨੂੰ ਤਾਪ ਚੜ ਗਿਆ ਸੀ।
ਹਾਂ, ਉਹ ਨਹੀਂ, ਉਹ ਮੈਂ ਕਿਹਾ ਸ਼ਰਾਬ ਮਾੜੀ ਹੁੰਦੀ ਆ, ਇਹ ਨਸ਼ਾ ਬੜਾ ਮਾੜਾ ਆ।
ਅੱਜ ਚੰਗੀ ਹੋ ਗਈ ਤੇ ਅੱਜ ਚੰਗੀ ਹੋ ਗਈ।
ਹਾਏ ਹਾਏ, ਮੇਰੇ ਵੀਰ ਨੇ ਸਾਲ ਬਾਅਦ ਆਉਣਾ ਕਿਤੇ, ਤੇ ਤੁਸੀਂ ਗੱਲਾਂ ਕਰਨ ਡਏ ਜੋ, ਸੋਚ ਤੇ ਲਿਆ ਕਰੋ ਕੁਛ।
ਮੈਂ ਨਹੀਂ ਪੀਣੀ ਪੂਣੀ।
ਹਾਂ, ਨਹੀਂ ਨਹੀਂ, ਅੱਜ ਦੀ ਦਿਹਾੜੀ ਪੀ ਲਓ, ਬੰਦਿਆਂ ਨੂੰ ਪੀ ਲਿਓ। ਮੈਂ ਦੱਸਦਾ ਤੁਹਾਨੂੰ, ਮੈਨੂੰ ਗੁੱਸਾ ਨਾ ਚੜਾਇਓ, ਜੇ ਮੇਰਾ ਬੀਪੀ ਵੱਧ ਗਿਆ ਤਾਂ ਫਿਰ ਆਪਣਾ ਆਪ ਸੋਚ ਲਿਓ। ਮੈਂ ਤੁਹਾਨੂੰ ਕਿਹਾ ਵਾ ਅੱਜ ਪੀਣੀ ਆ ਤੇ ਬਸ ਪੀਣੀ ਪੀਣੀ ਆ। ਤੇ ਬੱਕਰੇ ਦਾ ਮੀਟ ਦੋ ਕਿਲੋ ਲੈ ਆਇਓ।
ਅੱਜ ਪੀਣੀ ਪੀਣੀ। ਬੱਕਰੇ ਦਾ ਮੀਟ ਕਿਉਂ? ਉਹ ਮਹਿੰਗਾ ਬੜਾ ਵਾ, ਸੱਤ ਸੌ ਰੁਪਏ ਕਿਲੋ ਆ, ਮੁਰਗਾ ਲੈ ਆਵਾਂਗੇ।
ਅੱਛਾ, ਅੱਜ ਤੁਹਾਨੂੰ ਸੱਤ ਸੌ ਰੁਪਈਆ ਚੇਤਾ ਆ ਗਿਆ, ਤੇ ਜਦੋਂ ਆਪ ਜਾਂਦੇ ਜੋ ਤੁਸੀਂ ਉੱਥੇ ਸਹੁਰੇ, ਮੈਨੂੰ ਤਾਂ ਇੱਥੇ ਪਹਿਲਾਂ ਹੀ ਸੁਣਾ ਦਿੰਦੇ ਜੋ, ਉਹਨਾਂ ਨੂੰ ਕਹੋ ਫਲਾਣੇ ਸ਼ਰਾਬ ਦੀ ਬੋਤਲ ਵਿਸਕੀ ਦੀ ਲਿਆ ਕੇ ਰੱਖਣ, ਬੱਕਰੇ ਦਾ ਮੀਟ ਲਿਆ ਕੇ ਰੱਖਣ। ਉਦੋਂ ਨਹੀਂ ਤੁਹਾਨੂੰ ਚੇਤਾ ਆਉਂਦਾ ਕਿ ਬੋਤਲ ਸੱਤ ਸੌ ਦੀ ਆ ਤੇ ਬ- ਬੋਤਲ ਹਜ਼ਾਰ ਦੀ ਆ ਤੇ ਬੱਕਰੇ ਦਾ ਮੀਟ ਸੱਤ ਸੌ ਦਾ। ਅੱਜ ਤੁਹਾਨੂੰ ਸਾਰਾ ਕੁਝ ਚੇਤਾ ਆਉਣ ਡਿਆ।
ਹੁਣ ਮੈਂ ਛੱਡਤੀ ਆ ਨਾ ਤਾਂ ਕਰਕੇ।
ਆਹੋ ਛੱਡ, ਮੈਂ ਕਹਿੰਨੀ ਤੂੰ ਦਿੱਤੀ ਹੋ ਗਏ ਤੈਨੂੰ ਸਾਲਾਂ ਬੱਧੀ ਛੱਡੇ ਨੂੰ, ਚਾਰ ਦਿਨ ਨਹੀਂ ਅਜੇ ਹੋਏ। ਮੇਰੇ ਵੀਰ ਨੇ ਕੀ ਆਉਣਾ ਵਾ, ਪਹਿਲਾਂ ਹੀ ਸਿਆਪਾ ਖੜਾ ਕਰਕੇ ਬਹਿ ਜਾਂਦਾ ਏ।
ਉਹ ਸਾਲਾ,
ਖਬਰਦਾਰ ਜੇ ਗੱਲ ਕੱਢੀ ਤੇ।
ਉਹ ਗੱਲ ਤੇ ਪੂਰੀ ਸੁਣ ਲਾ। ਜੇ ਮੈਂ ਪੀ ਲਈ ਨਾ ਸਾਲੇ ਦੇ ਨਾਲ, ਮੈਨੂੰ ਫਿਰ ਚੜ ਜਾਣੀ, ਫਿਰ ਮਾਵਾ ਤਾਵਾ ਵੀ ਕਈ ਵਾਰ ਬੋਲ ਦਿੰਦਾ ਹੁੰਦਾ ਸੀ।
ਓਏ ਅਸੀਂ ਭੈਣ ਭਰਾ ਸੂਤ ਕਰ ਲਾਂਗੇ ਤੈਨੂੰ, ਇਹਦੀ ਚਿੰਤਾ ਕਰਨ ਦੀ ਲੋੜ ਨਹੀਂ ਆ।
ਅੱਛਾ, ਹੁਣ ਤੂੰ ਮੈਨੂੰ ਜ਼ਬਰਦਸਤੀ ਚ ਪਿਉਣੀ ਪਿਉਣੀ ਆ।
ਆਹੋ, ਅੱਜ ਤੇ ਤੈਨੂੰ ਪੀਣੀ ਪੈਣੀ ਆ, ਮੇਰੇ ਵੀਰ ਨੇ ਆਉਣਾ, ਅੱਜ ਤੇ ਤੈਨੂੰ ਪੀਣੀ ਪੈਣੀ ਆ, ਕੱਲ ਛੱਡ ਦੀ। ਜਾ ਹੁਣ ਜਾ ਕੇ ਚਾਹ ਪਾਣੀ ਦਾ ਤੇ ਸਮਾਨ ਲਿਆ, ਨਾਲੇ ਰੋਟੀ ਪਾਣੀ ਦਾ ਮੈਂ ਬਣਾਉਣਾ ਵੀ ਆ ਕੁਛ। ਮੈਂ ਉਨੀ ਦੇਰ ਸਫਾਈ ਸਫੂਈ ਥੋੜੀ ਬਹੁਤੀ ਰਹਿ ਗਈ ਕਰ ਲਾ। ਸਾਲ ਬਾਅਦ ਕਿਤੇ ਮੇਰੇ ਵੀਰ ਨੇ ਆਉਣਾ, ਛੁੱਟੀ ਆਇਆ ਧਰਮ ਨਾਲ, ਮੇਰੇ ਕੋਲ ਤੇ ਚਾਅ ਹੀ ਨਹੀਂ ਸਾਂਭਿਆ ਜਾਣ ਡਿਆ। ਮੇਰੇ ਪਤੀਆਂ ਪਤੀਆਂ ਨੇ ਆਉਣਾ, ਮੇਰੇ ਵੀਰ ਨੇ ਆਉਣਾ, ਭਾਬੋ ਨੇ ਆਉਣਾ, ਧਰਮ ਨਾਲ ਕਿਹਨੂੰ ਦੱਸਾਂ ਮੈਂ। ਨਹੀਂ ਚੱਲਿਆ ਕਿੱਥੇ ਆ?
ਬਾਜ਼ਾਰ।
ਬਹਿ ਇੱਥੇ, ਮੇਰੀ ਗੱਲ ਤਾਂ ਪੂਰੀ ਸੁਣ ਲਾ।
ਕੀ ਹੋ ਗਿਆ ਹੁਣ? ਕਿਹੜੀ ਗੋਲੀ ਵੱਜ ਗਈ? ਚੱਲਿਆ ਤੇ ਆ।
ਉਹ ਮੀਟ ਤੇ ਮੇਰੇ ਵੀਰ ਨੇ ਖਾਣਾ ਵਾ, ਗੱਲ ਤੇ ਪੂਰੀ ਸੁਣ ਜਿਆ ਕਰ। ਭਾਬੋ ਮੇਰੀ ਪਤਾ ਨਾ ਮੀਟ ਨਹੀਂ ਖਾਂਦੀ, ਉਹਦੇ ਲਈ ਅੱਧਾ ਕਿਲੋ ਪਨੀਰ ਲੈ ਆਵੀਂ।
ਪਨੀਰ ਲੈ ਆਈ। ਉਹ ਜਿੱਦਣ ਮੇਰੀ ਭੈਣ ਆਈ ਸੀ, ਉਦਣ ਤੂੰ ਕੀ ਕਹਿਣ ਡਈ ਹੈ? ਕਹੀ ਨਹੀਂ ਇਹ ਪਨੀਰ ਤੇ ਨਕਲੀ ਹੁੰਦਾ, ਉਹਦੇ ਨਾਲ ਸਾਰੀ ਸਿਹਤ ਖਰਾਬ ਹੋ ਜਾਂਦੀ ਹੈ। ਮੈਂ ਜੀ ਤੇ ਘਰ ਦਾ ਓੜ ਪੋੜ ਚ ਚੀਜ਼ ਬਣਾ ਲੂੰਗੀ, ਤੇ ਹੁਣ ਪਨੀਰ ਲੈ ਆਈ।
ਓਹੋ, ਉਹ ਪਨੀਰ ਹੈ ਤੇ ਨਕਲੀ ਆ, ਪਰ ਉਹ ਉੱਥੇ ਜਿਹੜੀ ਫਾਟਕ ਲਾਗੇ ਆ ਨਾ ਡੇਅਰੀ, ਉਹਨਾਂ ਕੋਲ ਅਸਲੀ ਪਨੀਰ ਮਿਲਦਾ। ਉਹਨਾਂ ਕੋਲ ਆਉਂਦੇ ਵਕਤ ਅੱਧਾ ਕਿਲੋ ਪਨੀਰ ਫੜ ਲਿਆਇਓ।
ਅੱਜ ਸਾਰਾ ਕੁਝ ਧਾਰੀਵਾਲ ਓਰੀਜਨਲ ਹੋ ਗਿਆ, ਪਨੀਰ ਵੀ ਅਸਲੀ ਹੋ ਗਿਆ, ਬਰਫੀ ਵੀ ਅਸਲੀ ਹੋ ਗਈ, ਅੱਜ ਕੋਲਡ ਡਰਿੰਕ ਵੀ ਇਹ ਨਾਲ ਹੀ ਕੋਈ ਬਿਮਾਰੀ ਨਹੀਂ ਹੁੰਦੀ। ਕਮਾਲ ਹੋ ਗਈ ਹੈ। ਲੈ ਆਵਾਂਗਾ ਜੀ, ਲੈ ਆਵਾਂਗਾ। ਹੋਰ ਕੋਈ ਡਿਮਾਂਡ ਹੈ ਤਾਂ ਦੱਸ ਦੇ।
ਆਹੋ, ਡਿਮਾਂਡ ਹੈ ਆ ਕਿ ਬੱਚਿਆਂ ਲਈ ਨਹੀਂ ਕੁਛ ਲਿਆਉਣਾ? ਬੱਚਿਆਂ ਲਈ ਆਈਸਕ੍ਰੀਮ ਲੈ ਆਈ, ਰੋਟੀ ਤੋਂ ਬਾਅਦ ਖਾਵਾਂਗੇ ਸਾਰੇ ਜਾਣੇ।
ਆਈਸਕ੍ਰੀਮ ਲੈ ਆਈ। ਉਹ ਮੇਰੇ ਅੱਗੇ ਤੇ ਰੋਟੀ ਤੋਂ ਬਾਅਦ ਗੁੜ ਰੱਖ ਦਿੰਦੇ ਆ ਘਰੋਂ ਤੇ ਆਲਾ ਮਿੱਠਾ ਮੂੰਹ ਕਰ ਲਾ। ਹੁਣ ਆਈਸਕ੍ਰੀਮ ਲੈ ਆਈ, ਪ੍ਰਾਹੁਣਿਆਂ ਨੇ ਕਾਹਦਾ ਆਉਣਾ ਵਾ? ਦਸ ਹਜ਼ਾਰ ਦਾ ਤੇ ਖਰਚਾ ਸੁਣਾ ਦਿੱਤਾ। ਚੰਗਾ, ਮੈਂ ਚੱਲਿਆ। ਦੋਸਤੋ, ਮੈਨੂੰ ਇੱਕ ਗੱਲ ਦੱਸੋ, ਜਦੋਂ ਤੁਹਾਡੇ ਵੀ ਘਰ ਦੇ ਵਿੱਚ ਜਨਾਨੀ ਦੇ ਪੇਕੇ ਆਉਂਦੇ ਆ ਤੇ ਆਹੀ ਹਾਲ ਹੁੰਦਾ ਜੀ? ਕਮੈਂਟ 'ਚ ਕਰਕੇ ਜ਼ਰੂਰ ਦੱਸਿਓ।